ਖੁਦਾ ਦੀ ਚੰਨਾ ਜਾਨ ਤੋਂ ਪਿਆਰਾ ਲੱਗੇ।
हम सिर्फ अल्लाह से डरते हैं, उसी के आगे सर
ਕਿੱਥੇ ਬੈਠ ਗਿਆ ਜਾ ਕੇ ਸਿੱਧੂਆ ਵੇ। ਕਾਫੀ ਟਾਈਮ ਤੋਂ ਹਰ ਇੱਕ ਦੀ ਜ਼ੁਬਾਨ ਤੇ ਇਹ ਲਫ਼ਜ਼ ਸਨ, ਕਿਉਂਕਿ ਪੂਰੀ ਹੀ ਦੁਨੀਆ ਵਿੱਚ ਸਿੱਧੂ ਦੇ ਬਹੁਤ ਸਾਰੇ ਲੋਕ ਚਾਹਣ ਵਾਲੇ ਸਨ ਤੇ ਸਾਰੇ ਚਾਹੁੰਦੇ ਸਨ ਕਿ ਸਿੱਧੂ ਵਾਪਸ ਆ ਜਾਵੇ। ਸੋ ਰੱਬ ਨੇ ਵੀ ਲੋਕਾਂ ਦੀ ਸੁਣੀ ਤੇ ਸਿੱਧੂ ਨਿੱਕੇ ਪੈਰੀਂ ਵਾਪਸ ਆ ਗਿਆ। ਸੋਸ਼ਲ ਮੀਡੀਆ ਤੇ ਹੁਣ ਸਿੱਧੂ ਦੇ ਨਿੱਕੇ ਭਰਾ ਦੀਆਂ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੁੰਦੀਆਂ ਨੇ। ਸੋ ਆਹ ਪਿਆਰੀ ਜਿਹੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਛੋਟਾ ਜਿਹਾ ਬੱਚਾ, ਜਿਸ ਨੂੰ ਇਹ ਕਹਿ ਕੇ ਵਾਇਰਲ ਕੀਤਾ ਜਾ ਰਿਹਾ ਕਿ ਸਿੱਧੂ ਦਾ ਛੋਟਾ ਭਰਾ ਵਾ, ਵੇਖੋ ਕਿਵੇਂ ਸੋਹਣੀ ਜਿਹੀ ਸਮਾਈਲ ਕਰਦਾ ਪਿਆ ਏ। ਇਵੇਂ ਲੱਗਦਾ ਪਿਆ ਏ ਕਿ ਆਪਣੇ ਨਾਲ ਬੈਠੇ ਲੋਕਾਂ ਦੀਆਂ ਗੱਲਾਂ ਸੁਣਦਾ ਪਿਆ ਏ ਤੇ ਬਹੁਤ ਹੀ ਜ਼ਿਆਦਾ ਖੁਸ਼ ਏ। ਜਿਵੇਂ ਇਹਦੇ ਵਿੱਚ ਸੱਚਮੁੱਚ ਹੀ ਸਿੱਧੂ ਮੂਸੇਵਾਲੇ ਦੀ ਰੂਹ ਹੋਵੇ ਤੇ ਇਹ ਸੋਚਦਾ ਪਿਆ ਹੋਵੇ ਕਿ ਲੋਕੋ, ਕੋਈ ਗੱਲ ਨਹੀਂ, ਵੱਡਾ ਹੋ ਕੇ ਮੈਂ ਫਿਰ ਗਾਣੇ ਗਾਊਂਗਾ ਤੇ ਅੱਗੇ ਵਾਂਗਾ ਤੁਹਾਡਾ ਪੂਰਾ ਪਿਆਰ ਲਵਾਂਗਾ। ਸੋ ਇਹ ਹੁਣ ਵੀਡੀਓ ਨੂੰ ਲੋਕ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਨੇ। ਬਾਕੀ ਅਸੀਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਲੋਕਾਂ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਦੇ ਨਿੱਕੇ ਭਰਾ ਦੀ ਹੀ ਵੀਡੀਓ ਹੈ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਦੀ ਲੱਗਦੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।